ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਵੀਡੀਓ ਬਣਾਉਂਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, ਪਿਛਲੇ ਦਿਨਾਂ ਦੇ ਵਿੱਚ 3704 ਮਾਸਟਰ ਕੇਡਰ ਅਧਿਆਪਕਾਂ ਦੇ ਜਿਹੜਾ 6ਵੇਂ ਪੇ ਸਕੇਲ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਹੋਇਆ ਕਿ 3704 ਮਾਸਟਰ ਕੇਡਰ ਅਧਿਆਪਕਾਂ ਦੇ ਉੱਪਰ 6ਵਾਂ ਪੇ ਸਕੇਲ ਲਾਗੂ ਹੋ ਗਿਆ, ਠੀਕ ਹੈ ਜੀ। ਸੋ ਉਹਦੇ ਨਾਲ ਹੀ ਹੁਣ ਜਿਹੜੇ ਹੈਗੇ SPEAKING ORDER ਆ ਚੁੱਕੇ, ਤਕਰੀਬਨ ਤਿੰਨ ਕੇਸਾਂ ਦੇ ਵਿੱਚ ਜਿਹੜੇ 3704 ਮਾਸਟਰ ਕੇਡਰ ਅਧਿਆਪਕਾਂ ਦੇ ਕੇਸਸ ਆ ਚੁੱਕੇ। ਸੋ ਨਾਲ ਹੀ ਹੁਣ ਜਿਹੜੀ ਅੱਜ ਨਵੀਂ ਖੁਸ਼ਖਬਰੀ ਮਿਲੀ ਹੈ ਦੋਸਤੋ, ਠੀਕ ਹੈ ਜੀ, ਉਹ ਹੈ ਜੀ 6635 ਈਟੀਟੀ ਕੇਡਰ ਦੇ ਵੀ ਅੱਜ SPEAKING ORDER ਜਾਰੀ ਹੋ ਚੁੱਕੇ ਹੈ, ਠੀਕ ਹੈ ਜੀ। ਸੋ ਬੜੀ ਖੁਸ਼ੀ ਹੋਈ ਹੈ ਤੇ ਹੁਣ ਸਾਰੇ ਹੀ ਭੈਣ ਭਰਾਵਾਂ ਦੇ ਅੱਜ ਆਪਾਂ ਸਵਾਲਾਂ ਦਾ ਜਵਾਬ ਇਸ ਵੀਡੀਓ ਵਿੱਚ ਦੇਵਾਂਗੇ, ਕਿਉਂਕਿ ਆਪਾਂ ਦੇਖਿਆ ਵੀ 3704 ਮਾਸਟਰ ਕੇਡਰ ਅਧਿਆਪਕਾਂ ਤੋਂ ਬਾਅਦ 2392, 4161, 6635, 2364 ਤੇ 5994, ਤਕਰੀਬਨ ਜਿਹੜੀਆਂ ਤਿੰਨ ਭਰਤੀਆਂ ਉਹ ਮਾਸਟਰ ਕੇਡਰ ਦੀਆਂ ਸੀ, ਤਿੰਨ ਭਰਤੀਆਂ ਹੀ ਜਿਹੜੀਆਂ ਉਹ ਈਟੀਟੀ ਕੇਡਰ ਦੀਆਂ ਸੀ। ਸੋ ਤਿੰਨੇ ਜਿਹੜੇ ਭਰਤੀਆਂ ਵਾਲੇ, ਚਾਹੇ ਉਹ ਮਾਸਟਰ ਕੇਡਰ ਸੀਗੇ ਜੀ ਤੇ ਚਾਹੇ ਉਹ ਈਟੀਟੀ ਕੇਡਰ ਸੀ, ਤਕਰੀਬਨ ਸਾਰੇ ਇਹੀ ਮੰਗ ਕਰ ਰਹੇ ਸੀ ਕਿ ਸਾਡੇ ਉੱਪਰ 6ਵਾਂ ਪੇ ਸਕੇਲ ਲਾਗੂ ਕੀਤਾ ਜਾਵੇ। ਸੋ ਦੋਸਤੋ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ 3704 ਮਾਸਟਰ ਕੇਡਰ ਦੇ ਤਿੰਨ ਕੇਸਾਂ ਦੇ ਉੱਪਰ SPEAKING ORDER ਆ ਚੁੱਕੇ ਹੈ, ਇਸੇ ਤੋਂ ਨਾਲ ਹੀ 4161 ਦੇ ਵੀ ਜਿਹੜੇ ਤਕਰੀਬਨ ਆਏ ਸੀ, 28 ਜਣਿਆਂ ਦੇ ਜਿਹੜੇ SPEAKING ORDER ਆ ਚੁੱਕੇ ਸੀ। ਸੋ ਇਹਦੇ ਨਾਲ ਅੱਜ ਹੁਣੇ-ਹੁਣੇ ਥੋੜ੍ਹਾ ਸਮਾਂ ਪਹਿਲਾਂ ਹੀ 6635 ਕੈਂਡੀਡੇਟਸ ਦੇ ਜਿਹੜੇ SPEAKING ORDER ਆਏ ਆ, ਠੀਕ ਹੈ ਜੀ। ਸੋ ਤਕਰੀਬਨ ਤਕਰੀਬਨ ਜਿਹੜੇ ਮੈਂ ਕਹਿ ਦਈਏ ਵੀ ਜਿਹੜੇ ਭੈਣ ਭਰਾਵਾਂ ਖਾਸ ਕਰ ਜਿਵੇਂ 2364 ਵਾਲੇ ਸੀਗੇ, 5994 ਜਾਂ 6635 ਵਾਲੇ ਕੈਂਡੀਡੇਟ ਸੀ, 4161 ਵਾਲਿਆਂ ਦੇ ਵਿੱਚ ਵੀ, ਕਿਉਂਕਿ ਬਹੁਤ ਸਾਰੇ ਦੋਸਤ ਮਿੱਤਰਾਂ ਦੇ, ਭੈਣ ਭਰਾਵਾਂ ਦੇ ਮੈਸੇਜ ਆਏ ਸੀ ਕਿ ਸਰ, ਕੀ 6635 ਤੇ ਲੱਗੂਗਾ, ਕੀ 4161 ਤੇ ਲੱਗੂਗਾ, ਠੀਕ ਹੈ ਜੀ। ਤੇ ਜਾਂ ਇੱਕ ਦੋਸਤੋ ਆਪਾਂ ਇਹਦੇ ਨਾਲ ਹੀ ਰਿਕਵਰੀ ਵਾਲੀ ਵੀ ਗੱਲ ਕਰਾਂਗੇ, ਠੀਕ ਹੈ ਜੀ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਹੈ, ਪਰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਆਪਾਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਕਿਰਪਾ ਕਰਕੇ ਬਣੇ ਰਹੋ। ਜਿਸ ਤਰ੍ਹਾਂ ਮਤਲਬ ਤੁਸੀਂ ਪਹਿਲਾਂ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਵੀਡੀਓ ਨੂੰ ਜ਼ਰੂਰ ਦੇਖਿਓ, ਠੀਕ ਹੈ ਜੀ। ਸੋ ਇਸ ਦੇ ਵਿੱਚ ਆਪਾਂ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਆਪਾਂ 6635 ਜਿਹੜੇ ਅੱਜ SPEAKING ORDER ਆਏ ਆ, ਇਹਨਾਂ ਦੇ ਵਿੱਚ ਕੀ ਕਿਹਾ ਗਿਆ, ਕਿਸ ਤਰ੍ਹਾਂ ਦੀ ਜਿਹੜੀ ਪੇ ਫਿਕਸੇਸ਼ਨ ਹੋਊਗੀ, ਉਹ ਆਪਾਂ ਗੱਲ ਕਰ ਲੈਂਦੇ ਹਾਂ, ਠੀਕ ਹੈ ਜੀ। ਸੋ ਅੱਜ ਹੁਣੇ-ਹੁਣੇ ਜਿਹੜੇ ਆਰਡਰ ਆਏ ਆ 16 ਤਰੀਕ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਸੁਖਚੈਨ ਸਿੰਘ, ਉਮਰ ਲਗਭਗ 28 ਸਾਲ, ਪੁੱਤਰ ਜੋਗਿੰਦਰ ਸਿੰਘ, ਵਾਸੀ ਚੱਕ ਅਰਾਈਆਂ ਵਾਲਾ, ਜਲਾਲਾਬਾਦ, ਫਾਜ਼ਿਲਕਾ ਅਤੇ 43 ਹੋਰ ਨੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਸਿਵਲ ਰਿਟ ਪਟੀਸ਼ਨ 29973 ਆਫ 2014 ਦਾਇਰ ਕੀਤੀ, ਜਿਸ ਵਿੱਚ ਬੇਨਤੀ ਕੀਤੀ ਗਈ 2018 ਦੇ ਨਿਯਮਾਂ ਅਨੁਸਾਰ 10 334 800 ਪਲੱਸ 4200 ਗ੍ਰੇਡ ਪੇ। ਜਿਸ ਤਰ੍ਹਾਂ ਕਿ ਦੱਸ ਦਿਓ ਦੋਸਤੋ, 10 334 800 ਪਲੱਸ 5000 ਗ੍ਰੇਡ ਪੇ ਮਾਸਟਰ ਦਾ ਹੁੰਦਾ ਤੇ 4200 ਜਿਹੜਾ ਗ੍ਰੇਡ ਪੇ ਉਹ ਆਪਣਾ ਜੀ ਈਟੀਟੀ ਕੇਡਰ ਦਾ ਹੁੰਦਾ। ਆਦੇਸ਼ ਅਨੁਸਾਰ ਪਟੀਸ਼ਨਰ ਨੂੰ ਕਾਨੂੰਨੀ ਤਨਖਾਹ ਸਕੇਲ ਲਈ ਉੱਤਰਦਾਤਾ ਨੂੰ ਇੱਕ ਰਿਟ ਜਾਰੀ ਕੀਤੀ ਜਾਵੇ, ਜਿਸ ਵਿੱਚ ਸੇਵਾ ਦਾਖਲੇ ਤੋਂ ਲੈ ਕੇ 12% ਦਰ ਨਾਲ ਬਕਾਇਆ, ਠੀਕ ਹੈ ਜੀ। ਸੋ ਲਓ ਦੋਸਤੋ, ਵਿਆਜ ਦੀ ਵੀ ਇਹਦੇ ਵਿੱਚ ਗੱਲ ਹੋ ਰਹੀ ਹੈ। ਦੇਖੋ, 12% ਦੀ ਦਰ ਨਾਲ ਬਕਾਇਆ ਅਤੇ ਵਿਆਜ ਸ਼ਾਮਿਲ ਹੋਵੇ।
ਠੀਕ ਹੈ ਜੀ। ਪਟੀਸ਼ਨਰ ਨੇ ਅੱਗੇ ਬੇਨਤੀ ਕੀਤੀ ਹੈ ਕਿ ਉੱਤਰਦਾਤਾਵਾਂ ਨੂੰ 10 334 800 ਰੁਪਏ ਗ੍ਰੇਡ 4200 ਦੇ ਕਾਨੂੰਨੀ ਤਨਖਾਹ ਨੂੰ ਸਕੇਲ ਨੂੰ ਹੋਰ ਤਨਖਾਹ ਸੋਧਾਂ ਦੇ ਨਾਲ ਧਿਆਨ ਵਿੱਚ ਰੱਖਣ ਲਈ ਜਿਹੜਾ ਹੈ ਨਿਰਦੇਸ਼ ਦੇਣ ਲਈ ਰਿਟ ਜਾਰੀ ਕੀਤੀ ਜਾਵੇ। ਪਟੀਸ਼ਨਰ ਨੇ ਅੱਗੇ ਬੇਨਤੀ ਕੀਤੀ ਹੈ ਕਿ ਉੱਤਰਦਾਤਾਵਾਂ ਨੂੰ 21/10/2020 ਅਤੇ 17/7/2020 ਦੀਆਂ ਹਦਾਇਤਾਂ ਕ੍ਰਮਵਾਰ ਅਨੁਬੰਧ 5 ਜਿਹੜਾ ਹੈਗਾ 6 ਨੂੰ ਰੱਦ ਕਰਨ ਦਾ ਨਿਰਦੇਸ਼ ਦਿੱਤਾ ਜਾਂਦਾ। ਸੋ ਦੋਸਤੋ ਦੇਖੋ, 17/7/20 ਵਾਲਾ ਜਿਹੜਾ ਹੈਗਾ ਆਪਣਾ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਕਿ 17/7/20 ਤੋਂ ਬਾਅਦ ਜਿੰਨੇ ਵੀ ਕਰਮਚਾਰੀ ਹੋਣਗੇ, ਉਹਨਾਂ ਦੀ ਤਨਖਾਹ ਜਿਹੜੀ ਹੈਗੀ ਉਹ 7ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਬਣੂਗਾ। ਸੋ ਦੋਸਤੋ, ਇੱਥੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਦੇਖੋ ਕਹਿ ਦਿੱਤਾ ਗਿਆ, ਠੀਕ ਹੈ ਜੀ, ਕਿ ਜਿਹੜਾ ਹੈਗਾ 21/10/20 ਅਤੇ 17/7/20 ਦੀਆਂ ਹਦਾਇਤਾਂ ਜਿਹੜੇ ਕ੍ਰਮਵਾਰ P ਤੋਂ 5 ਤੇ P 6, ਠੀਕ ਹੈ ਜੀ, ਪਟੀਸ਼ਨ ਰੱਦ ਜਿਹੜੀ ਉਹ ਕੀਤੀ ਜਾਂਦੀ ਹੈ। ਸੋ ਜੇਕਰ 17/7/20 ਦੀਆਂ ਹਦਾਇਤਾਂ ਅਨੁਸਾਰ ਜਿਹੜੀ ਪਟੀਸ਼ਨਰਾਂ ਦੀ ਭਰਤੀ ਵਿੱਚ ਕੋਈ ਲਾਗੂ ਨਹੀਂ ਹਨ। ਪਟੀਸ਼ਨਰਾਂ ਨੇ ਅੱਗੇ ਬੇਨਤੀ ਕੀਤੀ ਕਿ ਉੱਤਰਦਾਤਾਵਾਂ ਨੂੰ 31/3/2022 ਦੇ ਹੁਕਮ ਨੂੰ ਰੱਦ ਕਰਨ ਦਾ ਨਿਰਦੇਸ਼ ਦਿੱਤਾ ਜਾਵੇ, ਜਿਸ ਦੇ ਹੱਦ ਤੱਕ ਇਹਨਾਂ ਪਟੀਸ਼ਨਰਾਂ ਨੂੰ 29,200 ਰੁਪਏ ਜਿਹੜਾ 71 ਦੇ ਗਲਤ ਤਨਖਾਹ ਸਕੇਲ ਵਿੱਚ ਰੱਖਦਾ ਹੈ। ਮਾਣਯੋਗ ਹਰਿਆਣਾ ਹਾਈ ਕੋਰਟ ਨੇ 6/11/2024 ਦੇ ਹੁਕਮ ਰਾਹੀਂ ਪਟੀਸ਼ਨਰਾਂ ਦਾ ਨਿਪਟਾਰਾ ਕਰ ਦਿੱਤਾ। ਹੁਕਮ ਦਾ ਕਾਰਜਸ਼ੀਲ ਹੇਠ ਜਿਹੜੇ ਪਟੀਸ਼ਨਰਾਂ ਦੇ ਵਿਦਵਾਨ ਵਕੀਲ ਕਹਿਣਾ ਹੈ ਕਿ ਪਟੀਸ਼ਨਰਾਂ ਨੂੰ ਉਠਾਈ ਗਈ ਸ਼ਿਕਾਇਤ ਫੈਸਲਾ 23 ਦੇ PW 15896, ਇਹ ਮਾਸਟਰ ਕੇਡਰ ਦਾ ਕੇਸ ਸੀ ਦੋਸਤੋ, ਜਿਹੜਾ 13/9/24 ਨੂੰ ਸੌਰਵ ਸ਼ਰਮਾ ਅਤੇ ਹੋਰ ਬਨਾਮ ਪੰਜਾਬ ਜਿਹੜਾ ਆਦੇਸ਼ਾਂ ਸ਼ਾਮਿਲ ਕੀਤਾ ਗਿਆ। ਸੋ ਦੋਸਤੋ, ਮਤਲਬ ਇਹਨਾਂ ਦੇ ਬੇਸ ਦੇ ਅਕੋਰਡਿੰਗ ਜਿਹੜਾ ਕੇਸ ਲੱਗੇ ਸੀ ਸੌਰਵ ਸ਼ਰਮਾ ਨਾਲ ਰਿਲੇਟਡ ਸਾਰੇ, ਠੀਕ ਹੈ ਜੀ। ਸੋ ਉਹਨਾਂ ਦੇ ਆਪਾਂ ਜ਼ਿਆਦਾ ਨਹੀਂ, ਸਿਰਫ ਮੋਟਾ ਮੋਟਾ ਹੀ ਇਹਦੇ ਵਿੱਚ ਪੜਾਂਗੇ। ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕਹਿ ਦਈਏ ਦੋਸਤੋ, ਹੁਣ ਸਾਰੇ ਹੀ ਜਿਵੇਂ ਕਹਿ ਦਈਏ ਜਿੰਨੀਆਂ ਭਰਤੀਆਂ ਨੇ ਉਹਨਾਂ ਦੇ ਉੱਪਰ ਛੇਵਾਂ ਪੇ ਸਕੇਲ ਲਾਗੂ ਹੁੰਦਾ ਜਾਪਦਾ, ਠੀਕ ਹੈ ਜੀ। ਤਕਰੀਬਨ ਜਿਸ ਤਰ੍ਹਾਂ ਕਿ ਪਹਿਲਾਂ 3704 ਕੇਡਰ ਦੇ ਆਰਡਰ ਆਏ, 4161 ਦੇ ਵੀ ਆ ਗਏ, 6635 ਦੇ ਵੀ ਆ ਗਏ। ਸੋ ਇਸ ਤੋਂ ਬਾਅਦ ਬਚਦੇ 2392 ਤੇ ਆਪਣਾ ਜੀ 2364, 5994। ਮੈਨੂੰ ਲੱਗਦਾ ਜਿੱਥੋਂ ਤੱਕ 3704, 4161 ਤੇ 6635, ਤਕਰੀਬਨ ਇਹਨਾਂ ਫਿਲਹਾਲ ਤਿੰਨ ਦੇ ਉਹ ਜੁਲਾਈ ਤੋਂ ਬਾਅਦ ਅਗਸਤ ਸਤੰਬਰ ਤੱਕ, ਤਕਰੀਬਨ ਅਗਸਤ ਤੱਕ ਸ਼ਾਇਦ, ਠੀਕ ਹੈ ਜੀ, 15 ਅਗਸਤ ਤੱਕ ਇਹਨਾਂ ਸਾਰਿਆਂ ਹੀ ਕੇਸਾਂ ਦਾ ਨਿਪਟਾਰਾ ਹੋ ਜਾਊਗਾ ਅਤੇ ਇਹਨਾਂ ਦੇ ਉੱਪਰ ਜਿਹੜਾ ਉਹ 6ਵੇਂ ਪੇ ਕਮਿਸ਼ਨ ਜਿਹੜਾ ਉਹ ਲਾਗੂ ਕਰ ਦਿੱਤਾ ਜਾਊਗਾ। ਰਹੀ ਗੱਲ, ਹੁਣ ਇੱਕ ਵੱਡਾ ਸਵਾਲ ਬਣਦਾ ਜੀ, ਕੀ ਇਹ ਪਟੀਸ਼ਨਰ ਨੂੰ ਮਿਲੂਗਾ ਕਿ ਨਾਨ ਪਟੀਸ਼ਨਰ ਨੂੰ ਮਿਲੂਗਾ? ਸੋ ਦੋਸਤੋ, ਜਿਹੜੇ ਹਿਸਾਬ ਨਾਲ ਕੇਸ ਦੇ ਨਿਪਟਾਰਾ ਹੋ ਰਿਹਾ ਜਾਂ ਜਿਹੜੇ ਹਿਸਾਬ ਦੇ ਨਾਲ ਕੇਡਰਾਂ ਦੇ ਉੱਪਰ, ਚਾਹੇ ਮਾਸਟਰ ਕੇਡਰ ਹੈ ਚਾਹੇ ਈਟੀਟੀ ਕੇਡਰ ਹੈ, ਉਹਨਾਂ ਦੇ ਉੱਪਰ ਛੇਵਾਂ ਪੇ ਸਕੇਲ ਲਾਗੂ ਹੋ ਰਿਹਾ। ਸੋ ਦੋਸਤੋ, ਮਤਲਬ ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਇਹ ਜਰਨਲਾਈਜ਼ ਨਾ ਹੋਵੇ, ਭਾਵ 100% ਲੱਗਦਾ ਵੀ ਚਾਂਸ ਇਹ ਜਰਨਲਾਈਜ਼ ਹੋ ਜਾਊਗਾ।
ਪਰ ਇਸ ਦੀ ਉਮੀਦ ਦੇ ਉੱਪਰ ਨਾ ਰਹੋ, ਠੀਕ ਹੈ ਜੀ। ਕੋਈ ਜਿਹੜੇ ਭੈਣ ਭਰਾ ਨਹੀਂ ਪਟੀਸ਼ਨਰ ਬਣੇ, ਉਹ ਪਟੀਸ਼ਨਰ ਬਣ ਕੇ ਆਪਣਾ ਕੇਸ ਲਾ ਦਿਓ, ਕਿਉਂਕਿ ਹੁਣ ਤਾਂ ਜਿਹੜਾ ਤੁਹਾਡਾ ਕੰਮ ਬਿਲਕੁਲ ਐਨ ਤੋਨੇ 'ਤੇ ਆਇਆ ਪਿਆ, ਠੀਕ ਹੈ ਜੀ। ਸੋ ਮਾੜੇ ਜੇ 2-4 ਹਜ਼ਾਰ ਪਿੱਛੇ ਘੋਲ ਨਾ ਕਰੋ, ਠੀਕ ਹੈ ਜੀ। ਤੁਹਾਡਾ ਕੇਸ ਉਨਾ ਹੀ ਸਟਰੋਂਗ ਹੋਊਗਾ ਜਿੰਨਾ ਤੁਸੀਂ ਇਹਦੇ ਵਿੱਚ ਇਨਵੋਲਵ ਹੋਵੋਗੇ। ਸੋ ਦੋਸਤੋ, ਹੁਣ ਰਹੀ ਗੱਲ, ਮਨਾਂ ਦੇ ਵਿੱਚ ਇੱਕ ਸਵਾਲ ਹੁੰਦਾ ਹੈ ਜਿਹੜਾ ਪਟੀਸ਼ਨਰ ਤੇ ਨਾਨ ਪਟੀਸ਼ਨਰ ਵਾਲਾ। ਸੋ ਅੱਜ ਐਕਸਪਰਟ ਦੇ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਦੱਸਣ ਦੇ ਵਿੱਚ ਆਇਆ ਕਿ ਕਦੇ ਵੀ ਇੱਕ ਭਰਤੀ ਦੇ ਉੱਪਰ, ਚਾਹੇ ਉਹ 3704 ਹੈ, 41, 61, 66, 35 ਹੈ, ਵੱਖ-ਵੱਖ ਦੋ ਸਕੇਲ ਨਹੀਂ ਲੱਗ ਸਕਦੇ, ਚਾਹੇ ਉਹ ਪਟੀਸ਼ਨਰ ਹੈ, ਚਾਹੇ ਨਾਨ ਪਟੀਸ਼ਨਰ ਹੈ। ਸੋ ਉਹਨਾਂ ਨੇ ਇੱਕ ਵੱਡੀ ਉਦਾਹਰਨ ਮੈਨੂੰ ਦਿੱਤੀ ਸੀ 5178। 5178 ਦਾ ਜਿਹੜੇ ਪਟੀਸ਼ਨਰ ਬਣੇ ਸੀ, ਉਹਨਾਂ ਦਾ ਬਕਾਇਆ ਪਿੱਛੇ ਜੇ ਜਾਰੀ ਹੋਇਆ। ਸੋ ਉਹਨਾਂ ਤੋਂ ਬਾਅਦ ਜਿਹੜੇ ਨਾਨ ਪਟੀਸ਼ਨਰ ਸੀ, ਉਹਨਾਂ ਨੇ ਵੀ ਜਿਹੜੇ ਕੋਰਟ ਦੇ ਵਿੱਚ ਆਪਣਾ ਜਿਹੜਾ ਧਰਨੇ ਮੁਜ਼ਾਹਰੇ ਕੀਤੇ ਜਾਂ ਆਪਣਾ ਸੰਘਰਸ਼ ਕੀਤਾ। ਸੋ ਉਸ ਤੋਂ ਬਾਅਦ ਹੁਣ ਦੋਸਤੋ, ਜਿਹੜੇ ਨਾਨ ਪਟੀਸ਼ਨਰ ਸੀ, ਉਹਨਾਂ ਦੇ ਵੀ ਜਿਹੜੇ ਬਕਾਏ ਆ ਉਹ ਰਿਲੀਜ਼ ਕਰ ਦਿੱਤੇ ਗਏ ਆ, ਠੀਕ ਹੈ ਜੀ। ਭਾਵ ਜਿਹੜੇ ਕੇਸ ਆ ਉਹ ਜਨਰਲਾਈਜ਼ ਕਰ ਦਿੱਤੇ ਗਏ ਆ, ਕਿਉਂਕਿ ਕੋਈ ਵੀ ਇੱਕ ਭਰਤੀ ਹੈ, ਚਾਹੇ ਆਪ 3704 ਹੈ, ਤਾਂ 3704 ਦੇ ਚਾਰ ਪਟੀਸ਼ਨਰ ਆ, ਇਹ ਵੀ ਉਹਨਾਂ ਨੂੰ ਪਟੀਸ਼ਨਰਾਂ ਨੂੰ ਇਕੱਲਾ ਛੇਵਾਂ ਪੇ ਸਕੇਲ ਨਹੀਂ ਲਾਗੂ ਹੁੰਦਾ, ਜਿਹੜੇ ਨਾਨ ਪਟੀਸ਼ਨਰ ਉਹਨਾਂ 'ਤੇ ਵੀ ਲਾਗੂ ਹੋਊਗਾ, ਕਿਉਂਕਿ ਇੱਕੇ ਭਰਤੀ ਦੇ ਉੱਪਰ ਦੋ ਪੇ ਸਕੇਲ ਲਾਗੂ ਨਹੀਂ ਹੋ ਸਕਦੇ, ਜਿੱਥੋਂ ਤੱਕ ਸੁਣਨ ਦੇ ਵਿੱਚ ਆਇਆ, ਠੀਕ ਹੈ ਜੀ। ਸੋ ਦੋਸਤੋ, ਇਹ ਜ਼ਿਆਦਾ ਆਪਾਂ ਇਹਨੂੰ ਸੇਮ ਹੀ ਦੇਖੋ, ਕੇਸ ਸੇਮ ਹੀ ਹੁੰਦੇ ਆ ਸਾਰੇ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਇਸ ਸਿਰਫ ਗ੍ਰੇਡ ਪੇ ਦਾ ਹੀ ਫਰਕ ਹੈ। ਜਿਹੜਾ 10,300, 34,800, ਜਿਹੜਾ ਪਲੱਸ 5000 ਗ੍ਰੇਡ ਪੇ, ਉਹ 3704 ਦਾ ਹੈ, ਜਾਂ ਮਾਸਟਰ ਗ੍ਰੇਡ ਦੀ ਗੱਲ ਕਰੀਏ, ਇਹਦਾ ਜਿਹੜਾ ਗ੍ਰੇਡ ਪੇ ਉਹ 4200 ਦੇ ਕਰੀਬ ਹੈ। ਹੁਣ ਪੇ ਫਿਕਸੇਸ਼ਨ 'ਤੇ ਆ ਕੇ ਗੱਲ ਅੜਦੀ ਆ, ਠੀਕ ਹੈ ਜੀ, ਕਿ ਪੇ ਫਿਕਸ ਕਿਸ ਹਿਸਾਬ ਦੇ ਨਾਲ ਕੀਤੀ ਜਾਊਗੀ। 10,300 ਪਹਿਲੇ 3 ਮਹੀਨੇ ਮਿਲੂਗਾ, ਉਸ ਤੋਂ ਬਾਅਦ 1 ਜੁਲਾਈ 2021 ਤੋਂ ਛੇਵਾਂ ਪੇ ਸਕੇਲ ਦੀ ਬੇਸਿਕ ਮਿਲੂਗੀ, ਠੀਕ ਹੈ ਜੀ, ਜਾਂ ਕਿਸ ਤਰ੍ਹਾਂ, ਜਾਂ ਪੂਰੇ 3 ਸਾਲ ਹੀ 10,300 ਦਿੱਤਾ ਜਾਊਗਾ। ਇਹ ਇੱਕ ਅਜੇ ਵੀ ਜਿਹੜਾ ਇੱਕ ਸਵਾਲੀਆ ਚਿੰਨ੍ਹ ਬਣਿਆ ਹੋਇਆ ਦੋਸਤੋ। ਅਜੇ ਤੱਕ ਪੇ ਫਿਕਸੇਸ਼ਨ ਬਾਰੇ ਕਿਸੇ ਤਰ੍ਹਾਂ ਦਾ ਕੋਈ ਪਰਮਾਨੈਂਟ ਜਿਹੜਾ ਉਹ ਪੱਤਰ ਜਾਰੀ ਨਹੀਂ ਹੋਇਆ, ਠੀਕ ਹੈ ਜੀ, ਕਿ ਪਹਿਲੇ 3 ਸਾਲ 10,300 ਮਿਲੂਗੀ ਜਾਂ ਸਿਰਫ ਪਹਿਲੇ 3 ਮਹੀਨੇ 10,300 ਮਿਲ ਕੇ ਉਸ ਤੋਂ ਬਾਅਦ 1 ਜੁਲਾਈ 2021 ਤੋਂ ਜਿਹੜਾ ਹੋਊਗਾ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ 45,400 ਤੁਹਾਨੂੰ ਬੇਸਿਕ ਮਿਲੂਗੀ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਪ੍ਰੋਬੇਸ਼ਨ ਤੁਹਾਡਾ ਕਲੀਅਰ ਹੁੰਦਾ ਹੈ, 45,400 ਤੋਂ ਬਾਅਦ ਜਿੰਨੇ ਵੀ ਤੁਹਾਡੇ ਭੱਤੇ ਲੱਗਦੇ ਆ ਉਹ, ਤੇ ਚੌਥੇ ਸਾਲ ਦਾ ਇੰਕਰੀਮੈਂਟ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਗੱਲ ਕਰ ਲਈਏ ਦੋਸਤੋ, ਇੱਕ ਵੱਡੀ ਹੋਰ ਹੈ ਰਿਕਵਰੀ ਦੀ। ਇਹ ਇੱਕ ਬਹੁਤ ਦੋਸਤਾਂ ਮਿੱਤਰਾਂ ਦੇ ਕੀ ਲਾ ਲਓ, ਆਮ ਸਕੂਲਾਂ ਦੇ ਵਿੱਚ ਵੀ ਇਹ ਗੱਲ ਚੱਲ ਰਹੀ ਹੈ ਦੋਸਤੋ ਕਿ ਕੀ ਰਿਕਵਰੀ ਹੋਊਗੀ ਜਾਂ ਨਹੀਂ ਹੋਊਗੀ, ਠੀਕ ਹੈ ਜੀ। ਸੋ ਹੁਣ ਤੱਕ ਜਿੱਥੋਂ ਤੱਕ ਪੜਚੋਲ ਕੀਤੀ ਹੈ ਦੋਸਤੋ, ਦੋ ਤੋਂ ਤਿੰਨ ਗੱਲਾਂ ਸਾਹਮਣੇ ਆਈਆਂ। ਇੱਕ ਤਾਂ ਇਹ ਹੈ ਕਿ ਵਿਭਾਗ ਦੇ ਵਿੱਚ ਸੁਣਨ ਦੇ ਵਿੱਚ ਆਇਆ ਜਾਂ ਰੂਲਸ ਦੇ ਅਕੋਰਡਿੰਗ ਹੈ, ਗਰੁੱਪ ਸੀ ਤੇ ਡੀ ਦੇ ਵਿੱਚ ਕਦੇ ਰਿਕਵਰੀ ਅੱਜ ਤੱਕ ਹੋਈ ਨਹੀਂ ਤੇ ਨਾ ਹੁੰਦੀ ਹੈ, ਠੀਕ ਹੈ ਜੀ। ਦੂਸਰੀ ਗੱਲ, ਅੱਜ ਇੱਕ ਗਰੁੱਪਾਂ ਦੇ ਵਿੱਚ ਜਾਂ ਯੂਨੀਅਨ ਦੇ ਮੈਂਬਰਾਂ ਦੇ ਨਾਲ ਗੱਲ ਹੋਈ ਦੋਸਤੋ, ਸੋ ਉਹਨਾਂ ਨੇ ਇਹ ਜਤਾਇਆ, ਠੀਕ ਹੈ ਜੀ, ਕਿ ਜਿੰਨੇ ਵੀ ਹੁਣ ਤੱਕ SPEAKING ORDER ਆਏ ਹੈ, ਉਹਨਾਂ ਦੇ ਵਿੱਚ ਕਿਤੇ ਵੀ ਇਹ ਨਹੀਂ ਕਿਹਾ ਗਿਆ ਕਿ ਤੁਹਾਡੀ ਰਿਕਵਰੀ ਹੋਊਗੀ। ਤਾਂ ਭਾਵ ਕੁੱਲ ਮਿਲਾ ਕੇ 100% ਤੱਕ ਪ੍ਰਧਾਨ ਜੀਆਂ ਵੱਲੋਂ ਜਾਂ ਯੂਨੀਅਨ ਦੇ ਮੈਂਬਰਾਂ ਵੱਲੋਂ ਇਹ ਭਰੋਸਾ ਦਿਵਾਇਆ ਗਿਆ ਕਿ ਤੁਹਾਡੀ ਰਿਕਵਰੀ ਨਹੀਂ ਹੁੰਦੀ। ਠੀਕ ਹੈ ਜੀ। ਸੋ ਸਭ ਤੋਂ ਵੱਡੀ ਜਿਹੜੀ ਚਿੰਤਾ ਇਹੀ ਸੀ ਕਿ ਰਿਕਵਰੀ ਦੀ। ਸੋ ਦੋਸਤੋ, 100% ਤਾਂ ਰਿਕਵਰੀ ਨਹੀਂ ਹੁੰਦੀ। ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁਕਮ ਜਾਰੀ ਹੁੰਦੇ ਹੈ ਜਾਂ ਕਿਸ ਤਰ੍ਹਾਂ ਪੇ ਫਿਕਸੇਸ਼ਨ ਕੀਤੀ ਜਾਂਦੀ ਹੈ, ਉਹ ਇੱਕ ਅਜੇ ਵੀ ਜਿਹੜਾ ਉਸੇ ਦੀ ਤਰ੍ਹਾਂ ਇੱਕ ਜਿਹੜਾ ਇੱਕ ਮੁੱਦਾ ਸੇਮ ਉਸੇ ਤਰ੍ਹਾਂ ਹੀ ਪਿਆ। ਪਰ ਸਭ ਤੋਂ ਵੱਡੀ ਗੱਲ ਇਹ ਹੈ ਦੋਸਤੋ ਕਿ 3704, 4161, 6635 ਕੈਂਡੀਡੇਟਸ ਦੇ ਉੱਪਰ 6ਵਾਂ ਪੇ ਸਕੇਲ ਲਾਗੂ ਹੋ ਚੁੱਕਿਆ। ਠੀਕ ਹੈ ਜੀ। ਫਿਲਹਾਲ ਪਟੀਸ਼ਨਰਾਂ ਦਾ, ਇਸ ਤੋਂ ਬਾਅਦ ਨਾਨ ਪਟੀਸ਼ਨਰਾਂ 'ਤੇ ਵੀ ਲਾਗੂ ਹੋ ਜਾਊਗਾ ਜਾਂ ਇੱਕ ਤਰ੍ਹਾਂ ਦਾ ਕਹਿੰਦੇ ਵੀ ਜਨਰਲਾਈਜ਼ ਕਰ ਦਿੱਤਾ ਜਾਊਗਾ। ਬਾਕੀ ਜਿਹੜੇ 2364, 5994 ਰਹਿ ਗਈਆਂ, ਠੀਕ ਹੈ ਜੀ, ਜਾਂ 2392 ਰਹਿ ਗਈਆਂ, ਉਹਨਾਂ ਦੇ ਉੱਪਰ ਵੀ ਤਕਰੀਬਨ ਤਕਰੀਬਨ ਇਸ ਸਾਲ ਦੇ ਵਿੱਚ ਵਿੱਚ ਸਾਰਿਆਂ ਦੇ ਉੱਪਰ ਹੀ ਮੈਨੂੰ ਲੱਗਦਾ ਵੀ ਸ਼ਾਇਦ 6ਵਾਂ ਪੇ ਸਕੇਲ ਲਾਗੂ ਹੋ ਜਾਊਗਾ। ਕਿ ਜਿਸ ਤਰ੍ਹਾਂ ਕਿ ਆਪਾਂ ਨੂੰ ਵੀ ਪਤਾ ਪੰਜਾਬ ਸਰਕਾਰ ਦਾ ਸਿਰਫ ਲਾਸਟ ਸਾਲ ਸਵਾ ਸਾਲ ਰਹਿ ਗਿਆ। ਸੋ ਜਾਂਦੇ ਜਾਂਦੇ ਜਿਸ ਤਰ੍ਹਾਂ ਕਹਿੰਦੇ ਵੀ ਗੱਫੇ ਦੇਣ ਵਾਲੀ ਗੱਲ ਹੈ, ਠੀਕ ਹੈ ਜੀ, ਉਹ ਜਾਂਦੇ ਜਾਂਦੇ ਕੁਛ ਨਾ ਕੁਛ ਕਰਕੇ ਜਾਣਗੇ ਤਾਂ ਕਿ ਅਧਿਆਪਕਾਂ ਦੀ ਸਿੰਪਥੀ ਜਿਹੜੀ ਉਹਨਾਂ ਨੂੰ ਲੈ ਸਕਣ। ਠੀਕ ਹੈ ਜੀ। ਆਪਾਂ ਹੁਣ ਦੇਖਿਆ ਕਿ ਆਹ ਪਿਛਲੇ 2-3 ਮਹੀਨਿਆਂ ਦੇ ਵਿੱਚ ਵਿੱਚ ਹੀ ਉਹਨਾਂ ਨੇ ਕਾਫੀ ਕੁਛ ਜਿਹੜਾ ਉਹ ਹਰ ਇੱਕ ਦੇ ਜਿਵੇਂ ਕਹਿੰਦੇ ਵੀ ਭਲੇ ਵਾਸਤੇ ਕਰ ਰਹੇ ਹੈ। ਠੀਕ ਹੈ ਜੀ। ਆਪਾਂ ਸਰਕਾਰ ਦਾ ਕਿਸੇ ਦਾ ਪੱਖ ਨਹੀਂ ਲੈ ਰਹੇ ਦੋਸਤੋ। ਕਈ ਵਾਰ ਕੀ ਹੁੰਦਾ ਵੀ ਜਾਣ ਕੇ ਕਿਸੇ ਦਾ ਪੱਖ ਲੈ ਰਹੇ, ਇਹਦੇ ਵਿੱਚ ਆਪਣੀ ਕੋਈ ਪੱਖ ਪੱਖ ਦੀ ਨਹੀਂ, ਕਿਸੇ ਤਰ੍ਹਾਂ ਦੀ ਪੋਲੀਟੀਸ਼ੀਅਨਸ ਨਹੀਂ, ਸਿਰਫ ਗੱਲ ਤੁਹਾਨੂੰ ਦੱਸ ਰਿਹਾ ਵੀ ਜਿਵੇਂ ਖੁੰਡ ਚਰਚਾ ਜਿਵੇਂ ਹੁੰਦੀ ਹੈ। ਠੀਕ ਹੈ ਜੀ। ਸੋ ਬਾਹਲੀ ਆਪਾਂ ਇਹਦੇ ਵਿੱਚ ਨਹੀਂ ਕਰਦੇ। ਠੀਕ ਹੈ ਜੀ। PCS ਅਧਿਕਾਰੀ ਜਿਹੜੀ ਹਰਕੀਰਤ ਕੌਰ ਚੈਨੇ ਨੇ, ਜਿਹੜਾ ਹੈ PCS ਅਧਿਕਾਰੀ ਹੈ, ਉਹਨਾਂ ਵੱਲੋਂ ਇਹ ਪੱਤਰ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ ਦੋਸਤੋ। ਠੀਕ ਹੈ ਜੀ। ਜਿਹੜਾ ਇਹਨਾਂ ਦਾ 29973 ਜਿਹੜਾ SPEAKING ORDER ਦਾ ਨੰਬਰ ਹੈ, ਸੁਖਚੈਨ ਸਿੰਘ ਵਾਲੇ ਅਤੇ ਹੋਰ ਜਿਹੜੇ ਬਨਾਮ ਜਿੰਨੇ ਵੀ ਸੀਗੇ ਸੀ, 6/11/2024 ਦੇ ਜਿਹੜੇ ਹੁਕਮਾਂ ਦਾ ਫੈਸਲਾ ਕੀਤਾ ਗਿਆ। ਇਸ ਦੁਆਰਾ ਅੱਗੇ ਨਿਰਦੇਸ਼ ਦਿੱਤਾ ਜਾਂਦਾ ਹੈ ਕਿ ਰਿਕਾਰਡ ਅਤੇ ਰੱਖਿਆ ਜਾਵੇ ਕਿ ਹੁਕਮ ਮਾਨਯੋਗ ਹਾਈ ਕੋਰਟ ਦੇ ਬਾਈਂਡਿੰਗ ਨਿਰਦੇਸ਼ਾਂ ਤੇ ਵਿੱਤ ਵਿਭਾਗ ਦੁਆਰਾ ਦਿੱਤੀ ਗਈ ਸ਼ਰਤਾਂ ਦੀ ਸਹਿਮਤੀ ਦੀ ਸਖਤੀ ਨਾਲ ਪਾਲਣਾ ਕੀਤੀ ਜਾਵੇ। ਠੀਕ ਹੈ ਜੀ। ਸੋ ਦੋਸਤੋ, ਇੱਕ ਵਾਰ ਤੋਂ ਫਿਰ ਸਾਰੇ ਹੀ ਭੈਣ ਭਰਾਵਾਂ ਨੂੰ, ਚਾਹੇ ਮਾਸਟਰ ਕੇਡਰ ਚਾਹੇ 3704 ਹੈ, ਬਹੁਤ ਬਹੁਤ ਮੁਬਾਰਕਾਂ। ਤੁਹਾਡੇ ਸਾਰਿਆਂ ਦੇ ਉੱਪਰ ਹੀ ਜਲਦ ਹੀ 6ਵਾਂ ਪੇ ਸਕੇਲ ਲਾਗੂ ਹੋਣ ਜਾ ਰਿਹਾ, ਚਾਹੇ ਉਹ ਪਟੀਸ਼ਨਰ ਹੈ ਚਾਹੇ ਨਾਨ ਪਟੀਸ਼ਨਰ ਹੈ। ਰਹੀ ਗੱਲ ਰਿਕਵਰੀ ਦੀ, ਤਾਂ ਜਿੱਥੋਂ ਤੱਕ 100% ਦੇ ਵਿੱਚ ਸੁਣਨ ਆਇਆ, ਰਿਕਵਰੀ ਨਹੀਂ ਹੁੰਦੀ। ਠੀਕ ਹੈ ਜੀ। ਸੋ ਤੁਹਾਡਾ ਜਿਹੜਾ ਸਗੋਂ ਜੇਕਰ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਬਣਦੀ ਹੈ ਤਾਂ ਬਕਾਇਆ ਜ਼ਰੂਰ ਬਣ ਸਕਦਾ ਹੈ। ਠੀਕ ਹੈ ਜੀ। ਸੋ ਜਲਦੀ ਹੀ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ ਆਪਾਂ ਮਿਲਦੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਸੋ ਭੈਣ ਭਰਾ ਫਿਰ ਉਹ ਉਹਦੇ 'ਚ ਸਕਿੱਪ ਕਰਕੇ ਚਲੇ ਜਾਂਦੇ ਹਨ, ਜ਼ਿਆਦਾ ਸੁਣਦੇ ਨਹੀਂ। ਠੀਕ ਹੈ ਜੀ। ਸੋ ਤੁਸੀਂ ਪਿਆਰ ਇਸੇ ਤਰ੍ਹਾਂ ਹੀ ਦਿੰਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ, ਇੱਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਦੋਸਤੋ। ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।